ਤੰਤਨ ਸਾਹਿਬ ਸ੍ਰੀ ਗੁਰੂ ਗਰੰਥ ਸਾਹਿਬ ਸੱਚੇ ਪਾਤਸ਼ਾਹ ਸਾਖਸ਼ਾਤ ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੋਦ ਵਿੱਚ ਆਨੰਦਪੂਰੀ ਸੋਚ ਦੇ ਧਾਰਨੀ ਬਣ ਕੇ ਬੈਠੇ ਸਮੁੱਚਾ ਸੰਤ ਸਮਾਜ ਮਹਾਨ ਸਿੱਖ ਸੰਪਰਦਾਵਾਂ ਦੇ ਮੁਖੀ ਸਹਿਬਾਨ ਕੌਮ ਦੇ ਆਗੂ ਸਹਿਬਾਨ ਡੈਲੀਗੇਟ ਸਹਿਬਾਨ ਅਤੇ ਸ਼੍ਰੋਮਣੀ ਕਾਲੀ ਦਲ ਦੇ ਨਵ ਨਿਯੁਕਤ ਪ੍ਰਧਾਨ ਸਤਕਾਰਯੋਗ ਸਿੰਘ ਸਹਿਬਾਨ ਆਓ ਸਭ ਤੋਂ ਪਹਿਲਾਂ ਖਾਲਸਾ ਹੀ ਰਵਾਇਤ ਦਸਵੇਂ ਪਿਤਾ ਜੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ ਜੀ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾਲ ਸਾਜੀ ਮੀਰੀ ਪੀਰੀ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹੀ ਅਪਾਰ ਬਖਸ਼ਿਸ਼ صدਕਾ ਅੱਜ ਸਿੱਖ ਪੰਥ ਦੇ ਚਿੰਤਕ ਸਿਰ ਜੋੜ ਕੇ ਆਪਣੇ ਪਾਤਸ਼ਾਹੀ ਨਿੱਘੀ ਗੋਦ ਵਿੱਚ ਬੈਠ ਕੇ ਪੰਥ ਦੀ ਅਗਵਾਈ ਸਹਰਦ ਹੱਥਾਂ ਵਿੱਚ ਦੇਣ ਲਈ ਯਤਨਸ਼ੀਲ ਹੋਏ ਹਨ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ ਉਸ ਇਲਾਹੀ ਹੁਕਮ ਹੁਕਮ ਤੋਂ ਬਾਅਦ ਦਰਜਾ ਬਦਰਜਾ ਦਿਨ ਬਦੈਨ ਜੋ ਪਾਤਸ਼ਾਹ ਦੇ ਹੁਕਮ ਅਨਸਾਰ ਪੰਥ ਦੀ ਪੁਨਰਸਰਜੀਤੀ ਲਈ ਲੜੀ ਰਾਮ ਹੋਈ ਸੀ ਉਸ ਨੂੰ ਸਚਾਰੂ ਰੂਪ ਦੇ ਵਿੱਚ ਸਮੁੱਚੀ ਪ੍ਰਕਿਰਿਆ ਨੂੰ ਮੁਕੰਮਲ ਕਰਨ ਵਿੱਚ ਤੁਸੀਂ ਸਭਨਾਂ ਨੇ ਸਹਿਯੋਗ ਦਿੱਤਾ ਹੈ ਸਮੁੱਚਾ ਸਿੱਖ ਪੰਥ ਜਿੱਥੇ ਇਸ ਕਾਰਜ ਨੂੰ ਵਿਧੀਵਤ ਤਰੀਕੇ ਦੇ ਨਾਲ ਗੁਰੂ ਸਾਹਿਬ ਜੀ ਦੀ ਪੈ ਭਾਵਨੀ ਵਿੱਚ ਰਹਿ ਕੇ ਗੁਰਮਤ ਮਰਯਾਦਾ ਅਨਸਾਰ ਸਮੁੱਚੀ ਪ੍ਰਕਿਰਿਆ ਸੰਪੰਨ ਕੀਤੀ ਹੈ ਇਹ ਇੱਕ ਇਤਿਹਾਸ ਸਿਰਜਿਆ ਇੱਕ ਮਿਸਾਲ ਕਾਇਮ ਕੀਤੀ ਹੈ ਇਸ ਤੇ ਲਈ ਸਮੁੱਚਾ ਸਿੱਖ ਜਗਤ ਵਧਾਈ ਦਾ ਪਾਤਰ ਹੈ ਔਰ ਸਮੁੱਚੀ ਭਰਤੀ ਕਮੇਟੀ ਇਸ ਕਾਰਜ ਲਈ ਸਮੂ ਡੈਲੀਗੇਟ ਸਭਾਨ ਦੇ ਕੋਟਾਂ ਕੋਟ ਸ਼ੁਕਰਾਨਾ ਵੀ ਕਰਦੀ ਹੈ ਖਾਲਸਾ ਜੀ ਅਜੇ ਇਹ ਪਲ ਕੌਮਾਂ ਲਈ ਇਤਿਹਾਸਿਕ ਹੋ ਨਿਭੜਦੇ ਨੇ ਜਦੋਂ ਕੌਮ ਦੇ ਚਿੰਤਕ ਆਪਣੇ ਗੁਰੂ ਦੀ ਗੋਦ ਵਿੱਚ ਬੈਠ ਕੇ ਸਿਰ ਨਾਲ ਸਿਰ ਜੋੜ ਕੇ ਕੌਮ ਦੀ ਤਰਾਸਤੀ ਦੀਆਂ ਗੱਲਾਂ ਕਰਨ ਕੌਮ ਦੇ ਰਾਹ ਦਸੇਰੇ ਦੀਆਂ ਗੱਲਾਂ ਕਰਨ ਆਪਣੇ ਪੁਰਖਿਆਂ ਨੂੰ ਯਾਦ ਕਰਨ ਅਤੇ ਆਪਣੇ ਇਤਿਹਾਸ ਤੋਂ ਸਿੱਧਾਂ ਲੈ ਕੇ ਨਵੀਂ ਪ੍ਰੇਰਤ ਪਾਉਣ ਦਾ ਯਤਨ ਕਰਨ ਜਦੋਂ ਕੌਮ ਇਤਿਹਾਸਿਕ ਪੱਖਾਂ ਤੋਂ ਅੱਜ ਦਾ ਜੋ ਦਿਹਾੜਾ ਅੱਜ ਦਾ ਸਾਲ ਇਹ ਜਿੱਥੇ ਬਹੁਤ ਮਹੱਤਵਪੂਰਨ ਹੈ ਕਿਉਂਕਿ ਇਸ ਸਾਲ ਦੌਰਾਨ ਮਨੁੱਖੀ ਹੱਕਾਂ ਦੇ ਰਖਵਾਲੇ ਜਿੱਥੇ ਨੌਵੇਂ ਪਾਤਸ਼ਾਹ ਧੰਗੁਰੂ ਤੇਗਪਾਦਰ ਸਾਹਿਬ ਤੇ ਉਹਨਾਂ ਦੇ ਨਾਲ ਸ਼ਹੀਦ ਹੋਏ ਮਹਾਨ ਗੁਰਸਿੱਖਾਂ ਦਾ ਅਸੀਂ 300 ਸਾਲਾ ਮਨਾਉਣ ਜਾ ਰਹੇ ਹਾਂ ਉਹ ਇਤਿਹਾਸਕ ਸਾਲ 350 ਸਾਲ ਦਿਹਾੜਾ ਮਨਾਉਣ ਜਾ ਰਹੇ ਹਾਂ ਉਹ ਇਤਿਹਾਸਕ ਸਾਲ ਜਿਹਦੇ ਵਿੱਚ ਕੌਮ ਦੇ ਅਗਵਾਈ ਕਰਨ ਵਾਲੀ ਪੰਥਕ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰਸਰਜੀਤੀ ਵੀ ਹੋ ਰਹੀ ਹੈ ਖਾਲਸਾ ਜੀ ਗੁਰੂ ਦੇ ਬਾਣੇ ਦੇ ਵਿੱਚ ਰਹਿ ਕੇ ਜੀਵਨ ਜਿਉਣ ਵਾਲਾ ਨਿਰੰਤਨ ਤੇ ਮਜਲੂਮਾਂ ਦੀ ਰਾਖੀ ਕਰਨ ਵਾਲਾ ਤੇ ਲੋੜ ਪੈਣ ਤੇ ਕੌਮ ਲਈ ਆਪਾ ਵਾਰਨ ਵਾਲੇ ਨੂੰ ਅਕਾਲ ਦਾ ਪੁਜਾਰੀ ਕਿਹਾ ਜਾ ਸਕਦਾ ਹੈ ਅਕਾਲ ਦਾ ਪੁਜਾਰੀ ਹੀ ਅਕਾਲੀ ਹੈ ਅਜੇ ਇਹ ਲੋਕਾਂ ਦਾ ਸਮੂਹ ਅਕਾਲੀ ਦਲ ਹੈ ਅਕਾਲੀ ਦਲ ਪੰਥ ਰੂਪ ਹੈ ਤੇ ਪੰਥ ਹੀ ਅਕਾਲੀ ਦਲ ਹੈ ਅੱਜ ਇਹਨਾਂ ਸਿਧਾਂਤਾਂ ਨੂੰ ਇਹਨਾਂ ਸਤਰਾ ਨੂੰ ਇਹਨਾਂ ਤੇ ਜਿੱਥੇ ਦ੍ਰਿੜ ਪਹਿਰਾ ਦੇਣ ਦੀ ਲੋੜ ਹੈ ਇਹਨਾਂ ਸਿਧਾਂਤਾਂ ਦੀ ਪੁਨਰਸਰਜिती ਦੀ ਵੀ ਸਾਨੂੰ ਬੜੀ ਲੋੜ ਹੈ ਅਕਾਲੀ ਦਲ ਨੇ ਹਮੇਸ਼ਾ ਪੰਥ ਖੇਤ ਲਈ ਬੇਅੰਤ ਕੁਰਬਾਨੀਆਂ ਦਿੱਤੀਆਂ ਸਾਡਾ ਇਤਿਹਾਸ ਉਹਨਾਂ ਜੂਝਾਰੂ ਸੰਘਰਸ਼ਾਂ ਦੇ ਨਾਲ ਭਰਿਆ ਪਿਆ ਜਿੱਥੇ ਅਕਾਲੀ ਰੇਲ ਦਲ ਨੇ ਦੇਸ਼ ਦੀ ਸਭਿਆਤਾ ਦੇਸ਼ ਦੀ ਆਜ਼ਾਦੀ ਅਤੇ ਹੋਰ ਮਨੁੱਖੀ ਹੱਕਾਂ ਦੇ ਲਈ ਕੁਰਬਾਨੀਆਂ ਦੇ ਕੇ ਆਪਣੀਆਂ ਜਾਇਦਾਦਾਂ কুরਬ ਕਰਵਾਈਆਂ ਪਾਣ ਕਾਲੇ ਪਾਣੀਆਂ ਦੀਆਂ ਸਜ਼ਾਵਾਂ ਭੁਗਤੀਆਂ ਫਾਂਸੀ ਦੇ ਰਸੇ ਵਿੱਚ ਉੰਮੇ ਤੇ ਖਾਲਸਾ ਜੀ ਰੇਲਾਂ ਦੇ ਹੇਠ ਕਸੀਡ ਕਸੀਡ ਕੇ ਲਤਾੜੇ ਵੀ ਗਏ ਝੰਡਾਂ ਵਿੱਚ ਵੀ ਚੋਕੇ ਗਏ ਇਤਨਾ ਮਹਾਨ ਇਤਿਹਾਸ ਅਕਾਲੀ ਦਲ ਦਾ ਪਰ ਖਾਲਸਾ ਜੀ ਪੱਟੀਆਂ ਵਿੱਚ ਝੋਕਣ ਤੋਂ ਬਾਅਦ ਰੇਲਾਂ ਥੱਲੇ ਨਪੀੜੇ ਜਾਣ ਤੋਂ ਬਾਅਦ ਖੂਹਾਂ ਵਿੱਚ ਸੁੱਟੇ ਜਾਣ ਤੋਂ ਬਾਅਦ ਅਕਾਲੀਆਂ ਨੇ ਆਪਣਾ ਅਕੀਦਾ ਨਹੀਂ ਛੱਡਿਆ ਇਹ ਅਕੀਦਾ ਕਿਸੇ ਅਹੁਦੇ ਦੀ ਪ੍ਰਾਪਤੀ ਲਈ ਨਹੀਂ ਸੀ ਇਹ ਅਕੀਦਾ ਕਿਸੇ ਹੋਰ ਰਾਜਸੀ ਸੱਤਾ ਦੀ ਪ੍ਰਾਪਤੀ ਮਾਤਰ ਨਹੀਂ ਸੀ ਇਹ ਕੀਦਾ ਉਸ ਖਾਲਸਾ ਪੰਥ ਦੇ ਸਿਧਾਂਤਾਂ ਤੇ ਪਹਿਰੀ ਕਰਨ ਮਾਤਰ ਸੀ ਜਿਸ ਦੀ ਪਹਿਰੀਦਾਰੀ ਦਾ ਸਦਕਾ ਸਮੁੱਚੀਆਂ ਵਿਸ਼ਵ ਦੀਆਂ ਸ਼ਕਤੀਆਂ ਖਾਲਸਾ ਪੰਥ ਦੇ ਪਿੱਛੇ ਲਗ ਤੁਰਦੀਆਂ ਨੇ ਇਹ ਉਹਨਾਂ ਸਿਧਾਂਤਾਂ ਦੀ ਬ੍ਰਿੜਤਾ ਦੇ ਨਾਲ ਅਕਾਦਤ ਦੇ ਨਾਲ ਪਹਿਰਾ ਦੇਣ ਦੇ ਲਈ ਉਹ ਅਕਾਲੀ ਦਲ ਤੁਰਿਆ ਸੀ ਸਾਡਾ ਨਿਸ਼ਾਨਾ ਖਾਲਸਾ ਜੀ ਦੇ ਬੋਲ ਵਾਲੇ ਹੈ ਵੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਰਹੇਗਾ ਸਿੱਖ ਸਿਧਾਂਤਾਂ ਵਿੱਚ ਨਿਆਰਾਪਨ ਹੈ ਖਾਲਸਾ ਜੀ ਸ਼੍ਰੋਮਣੀ ਅਕਾਲੀ ਦਲ ਸ੍ਰੀ ਗੁਰੂ ਨਾਨਕ ਸਾਹਿਬ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਨ ਕ੍ਰਾਂਤੀਕਾਰੀ ਸਿਧਾਂਤਾਂ ਤੇ ਆਧਾਰਿਤ ਇੱਕ ਜਮਹੂਰੀ ਇਨਕਲਾਬੀ ਜਥੇਬੰਦੀ ਹੈ ਜਿਹੜੀ ਸਿੱਖ ਹੱਕਾਂ ਦੀ ਤੇ ਪੰਥਕ ਹਿੱਤਾਂ ਦੀ ਤਰਜਮਾਨੀ ਕਰਦੀ ਹੈ ਸਿਧਾਂਤਕ ਨਿਆਰੇਪਨ ਦੇ ਵਿੱਚ ਜਿੱਥੇ ਪਹਿਲੇ ਪਾਤਸ਼ਾਹ ਨੇ ਸਾਨੂੰ ਕਿਰਤ ਕਰੋ ਨਾਮ ਜਪੋ ਵਾਂਟ ਸ਼ਕੋ ਦਾ ਸਦਾਂ ਦਿੱਤਾ ਉਥੇ ਲੋੜ ਪੈਂਦੇ ਬਾਬੇ ਨਾਨਕ ਨੇ ਮੌਕੇ ਦੇ ਹੁਕਮਰਾਨ ਬਾਬਰ ਦੀ ਅੱਖ ਵਿੱਚ ਅੱਖ ਪਾ ਕੇ ਉਹਨੂੰ ਜ਼ਾਬਰ ਵੀ ਕਹਿ ਦਿੱਤਾ ਜੇ ਪੰਜਵੇਂ ਜਾਮੇ ਵਿੱਚ ਦੇਖੀਏ ਪੰਜਵੇਂ ਪਾਤਸ਼ਾਹ ਨੇ ਤਤੀ ਤਵੀ ਤੇ ਬੈਠ ਕੇ ਜਿੱਥੇ ਸ਼ਹੀਦਾਂ ਦੇ ਸਰਤਾਜ ਅਖਵਾਏ ਉਥੇ ਛੇਵੇਂ ਜਾਮੇ ਦੇ ਵਿੱਚ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕਰ ਸੰਤ ਸਿਪਾਈ ਵੀ ਬਣ ਕੇ ਨਜ਼ਰ ਆਏ ਇੱਥੇ ਹੀ ਬਸ ਨਹੀਂ ਨੌਵੇਂ ਜਾਮੇ ਵਿੱਚ ਮਨੁੱਖੀ ਅਧਿਕਾਰਾਂ ਦੇ ਰਾਖੇ ਬਣ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦੇਸ਼ ਨੂੰ ਸਦੀਆਂ ਦੀ ਗੁਲਾਮੀ ਤੋਂ ਆਜ਼ਾਦ ਕਰਵਾਇਆ ਤੇ ਪੰਥ ਵਸੇ ਮੈਂ ਉਜੜਾ ਦਾ ਸਿਧਾਂਤ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਤਲਵਾਰ ਦੀ ਧਾਰ ਵਿੱਚੋਂ ਖਾਲਸਾ ਪ੍ਰਗਟ ਕਰਕੇ ਪੈਦਾ ਕੀਤਾ ਸਾਡੇ ਰੋਡ ਮਾਡਲ ਜਿੱਥੇ ਬਾਬਾ ਦੀਪ ਸਿੰਘ ਜੀ ਸਾਹਿਬ ਹਨ ਜਿਹੜੇ ਸੀਸ ਤਲੀ ਤੇ ਤਰ ਕੇ ਸਿਧਾਂਤਾਂ ਲਈ ਜਿਨ੍ਹਾਂ ਨੇ ਆਪਣਾ ਖੂਨ ਡੋਲਿਆ ਜਿੱਥੇ ਬਾਬਾ ਦੀਪ ਸਿੰਘ ਜੀ ਸਾਡੇ ਰੋਲ ਮਾਡਲ ਹਨ ਉੱਥੇ ਸਾਡੇ ਅਦਰਸ਼ ਭਾਈ ਕਨਈਆ ਜੀ ਵੀ ਸਨ ਅੱਜ ਸਾਨੂੰ ਇਹਨਾਂ ਸਿਧਾਂਤਾਂ ਇਹਨਾਂ ਆਦਰਸ਼ਾਂ ਦੀ ਵੀ ਲੋੜ ਹੈ ਇਹਨਾਂ ਆਦਰਸ਼ਾਂ ਇਹਨਾਂ ਸਿਧਾਂਤਾਂ ਦੀ ਵੀ ਪੁਨਰਸੁਰਜੀਤੀ ਦੀ ਲੋੜ ਹੈ ਖਾਲਸਾ ਜੀ ਅੱਜ ਸਿੱਖ ਕੌਮ ਬੜੇ ਸੰਕਟ ਵਿੱਚੋਂ ਨੰਗ ਰਹੀ ਹੈ অতি ਨਾਜ਼ੁਕ ਮੋੜ ਤੋਂ ਗੁਜ਼ਰ ਰਹੀ ਹੈ ਇਤੋਂ ਤੱਕ ਕਿ ਸਿੱਖਾਂ ਦੀ ਹੋਂਦ ਹਸਤੀ ਸਿੱਖਾਂ ਦੀ ਆਜ਼ਾਦ ਹਸਤੀ ਤੋਂ ਹੀ ਮੁਨਕਰ ਹੋਇਆ ਜਾ ਰਿਹਾ ਜੋ ਕਮ ਸ਼ਾਇਦ ਮੁਗਲ ਸਰਕਾਰ ਦੀ ਤਲਵਾਰ ਨਾ ਕਰ ਸਕੀ ਅੱਜ ਮੀਡੀਆ ਦੇ ਰਾਈ ਕਲਮ ਦੇ ਰਾਈ ਕਰਵਾਉਣ ਦਾ ਯਤਨ ਕੀਤਾ ਜਾ ਰਿਹਾ ਖਾਲਸਾ ਜੀ ਅੱਜ ਰੌਲਾ ਕੋਈ ਉਹ ਦੇਣ ਦਾ ਨਹੀਂ ਹੈ ਰੌਲਾ ਕੋਈ ਸੱਤਾ ਪ੍ਰਾਪਤੀ ਦਾ ਨਹੀਂ ਹੈ ਅੱਜ ਗੱਲ ਹੈ ਸਿੱਖਾਂ ਦੀ ਗਵਾਚ ਚੁੱਕੀ ਹੋਂਦ ਹਸਤੀ ਨੂੰ ਬਰਕਰਾਰ ਕਰਨ ਦੀ ਸਿੱਖਾਂ ਦੇ ਵਿੱਚੋਂ ਜੋ ਆਪਣੀ ਲੀਡਰਸ਼ਿਪ ਪ੍ਰਤੀ ਭਰੋਸੇਯੋਗਤਾ ਗਵਾਚ ਗਈ ਲਗਭਗ ਅਲੋਪ ਹੋ ਚੁੱਕੀ ਸੀ ਅੱਜ ਉਸ ਦੀ ਪੁਨਰਸੁਰਜੀਤੀ ਦੀ ਵੀ ਵੱਡੇ ਪੱਧਰ ਤੇ ਲੋੜ ਹੈ ਇੱਥੇ ਹੀ ਬਸ ਨਹੀਂ ਵਿਨਾਸ਼ਕ ਕਿ ਭਾਰਤ ਦੇਸ਼ ਵਿੱਚ ਰਹਿਣ ਵਾਲੇ ਹਰੇਕ ਸਿੱਖ ਦੀ ਕੌਮੀਅਤ ਵੀ ਉਸੇ ਤਰ੍ਹਾਂ ਹੀ ਭਾਰਤੀ ਹੈ ਜਿਵੇਂ ਇੱਥੋਂ ਦੇ ਹਿੰਦੂਆਂ ਇਸਾਈਆਂ ਮੁਸਲਮਾਨਾਂ ਤੇ ਹੋਰ ਧਰਮਾਂ ਦੀ ਹੈ ਕਿਉਂਕਿ ਭਾਰਤ ਇੱਕ ਸੈਕੂਲਰ ਸਟੇਟ ਹੈ ਤੇ ਗਲੋਬਲ ਲੈਵਲ ਤੇ ਭਾਰਤ ਦੀ ਅਨੇਕਤਾ ਇੱਕ ਅਨੇਕਤਾ ਇਹਦਾ ਵਿਲੱਖਣ ਰੂਪ ਹੈ ਇਸੇ ਵਿੱਚ ਹੀ ਇਹਦੀ ਬੜੀ ਸ਼ੋਭਾ ਹੈ ਪਰੰਤੂ ਇਹ ਬੜਾ ਸਪਸ਼ਟ ਹੈ ਕਿ ਭਾਰਤ ਵਿੱਚ ਵਸਣ ਵਾਲੀਆਂ ਹੋਰ ਨਾ ਕੌਮਾਂ ਵਾਂਗ ਸਿੱਖ ਵੀ ਇੱਕ ਵਿਲੱਖਣ ਸਰੂਪ ਸੁਤੰਤਰ ਸੱਭਿਆਚਾਰ ਅਤੇ ਸਮੁੱਚੀ ਮਾਨਵਤਾ ਲਈ ਮਾਰਗਦਰਸ਼ਕ ਨਵੇਕਲੇ ਸਿਧਾਂਤ ਅਤੇ ਪਰੰਪਰਾਵਾਂ ਦਾ ਸਮੇਲ ਰੱਖਣ ਦੀ ਇੱਕ ਜਾਗ ਦੀ ਜਮੀਨਾ ਕਿ ਤੁਸੀਂ ਸਿਧਾਂਤਕ ਪੈ ਜਮੀਨਾ ਕਿ ਤੁਸੀਂ ਸਿਧਾਂਤਕ ਪੈ ਤੁਸੀਂ ਕਿਵੇਂ ਰੂਪਰੇਖਾ ਤਿਆਰ ਕੀਤੀ ਆਉਣ ਵਾਲੇ 100 ਸਾਲਾਂ ਬਾਅਦ ਵੀ ਜਦੋਂ ਅੱਜ ਦੇ ਦਿਨ ਦਾ ਇਤਿਹਾਸ ਪਰਚੋਲਿਆ ਜਾਵੇ ਤੇ ਸਿੱਖ ਕੌਮ ਮਾਣ ਕਰੇ ਆਪਣੀ ਸਿੱਖ ਕੌਮ ਮਾਣ ਕਰੇ ਆਪਣੀ ਇਸ ਕ੍ਰੀਮ ਤੇ ਕਿ ਸਿਰ ਜੋੜ ਕੇ ਸਿੱਖ ਕੌਮ ਦੇ ਚਿੰਤਕ ਬੈਠੇ ਸੀ ਜਿਸ ਨੇ ਸਿਆਸਤ ਦੇ ਉੱਤੇ ਧਰਮ ਦਾ ਕੁੰਡਾ ਰੱਖਿਆ ਖਾਲਸਾ ਜੀ ਨਹੀਂ ਭੁੱਲਣਾ ਚਾਹੀਦਾ ਜਿੰਨਾ ਚਿਰ ਤੱਕੜੀ 13-13 ਤੋਲਦੀ ਰਹੀ ਪੰਥਕ ਹੱਥਾਂ ਵਿੱਚ ਰਹੀ ਉਹਦੀ ਚੜ੍ਹਦੀ ਕਲਾ ਰਹੀ ਜਦੋਂ ਸਿਆਸਤਦਾਨਾਂ ਦਾ ਬੋਲਬਾਲਾ ਹੋ ਗਿਆ ਉਹ ਟੱਕਰੀ ਨੇ 13-13 ਦੀ ਬਜਾਏ ਮੇਰਾ ਮੇਰਾ ਤੋਲਣਾ ਸ਼ੁਰੂ ਕਰ ਦਿੱਤਾ ਸਾਡਾ ਘਾੜ ਹੋ ਗਿਆ ਅਸੀਂ ਲਗਪਗ ਅਲੋਪ ਹੋ ਗਏ ਸਾਨੂੰ ਇਹਨਾਂ ਗੱਲਾਂ ਨੂੰ ਸੁਚੇਤ ਹੋ ਕੇ ਸੁਚੇਤ ਹੋ ਕੇ ਦ੍ਰਿੜ ਕਰਕੇ ਇਹਨਾਂ ਉੱਤੇ ਪਹਿਰਾ ਦੇਣਾ ਕਰਨ ਦੀ ਵੀ ਲੋੜ ਹੈ ਸਾਡੀ ਦੌੜ ਸੱਤਾ ਨਹੀਂ ਹੈ ਸਾਡੀ ਦੌੜ ਰਾਜਨੀਤਿਕ ਅਹੁਦਿਆਂ ਦੀ ਨਹੀਂ ਹੈ ਸਾਡੇ ਧਾਰਮਿਕ ਕੇਂਦਰ ਸਾਡੇ ਗੁਰਦੁਆਰਿਆਂ ਸਾਡੀ ਸ਼ਕਤੀ ਦਾ ਕੇਂਦਰ ਹਨ ਹਰੇਕ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਿਹਾ ਹੈ ਤੇ ਲੋੜ ਪੈਣ ਤੇ ਸਾਧ ਸੰਗਤ ਜੀ ਜਦੋਂ ਲੋੜ ਪਈ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਟੈਂਕਾਂ ਤੇ ਤੋਪੀਆਂ ਤੋਪਾਂ ਦੇ ਅੱਗੇ ਆਪਣੀਆਂ ਛਾਤੀਆਂ ਢਾ ਕੇ ਆਪਣਾ ਖੂਨ ਵੀ ਡੋਲਿਆ ਸੋ ਮੈਂ ਉਸ ਮਹਾਨ ਵਿਰਾਸਤ ਦੀ ਜੋ ਬੇਟੀ ਤੀ ਹੋਣ ਦੇ ਨਾਤੇ ਕਿਉਂਕਿ ਬਹੁਤ ਸਾਰੀਆਂ ਪੰਥਕ ਭਾਵਨਾਵਾਂ ਬਹੁਤ ਸਾਰੇ ਤੁਹਾਡੇ ਸਹਿਰਦ ਸੇਕ ਦੇਸ਼ ਵਿਦੇਸ਼ ਵਿੱਚ ਵਸਦੇ ਪੰਥਦਰਦੀਆਂ ਵੱਲੋਂ ਪ੍ਰਦਾਨਗੀ ਲਈ ਜਾਂ ਹੋਰ ਅਹੁਦੇਦਾਰਾਂ ਲਈ ਉਤਸ਼ਾਹਿਤ ਕੀਤਾ ਜਾ ਰਿਹਾ ਸੀ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਮੇਰੇ ਸਾਥੀ ਮੇਰੇ ਸਹਿਯੋਗੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਹੋਈ ਭਰਤੀ ਕਮੇਟੀ ਦੇ ਮੈਂਬਰ ਸਹਿਬਾਨ ਵੀ ਮੈਨੂੰ ਦਿਨ ਰਾਤ ਇਸ ਅਹੁਦੇ ਲਈ ਸਨਮਾਨਿਤ ਸਮਝਦੇ ਰਹੇ ਅਤੇ ਮੈਨੂੰ ਇਹ ਦ੍ਰਿੜ ਕਰਵਾਉਂਦੇ ਰਹੇ ਕਿ ਸਾਨੂੰ ਅਜਿਹੀ ਪੰਥਕ ਸ਼ਖਸੀਅਤ ਦੀ ਲੋੜ ਹੈ ਜੇ ਜਿਹੜੀ ਇਸ ਲਕੀਰ ਨੂੰ ਲੰਬਾ ਖਿੱਚ ਕੇ ਲੈ ਜਾਵੇ ਪ੍ਰਸਾਦ ਸੰਗਤ ਜੀ ਮੈਂ ਉਸ ਵਿਰਾਸਤ ਦੀ ਮਾਲਕਾਂ ਜਿੱਥੇ ਮੇਰੇ ਦਾਦਾ ਜੀ ਨੇ ਆ ਆਉਣ ਵਾਲੀ ਪਹਿਲੀ ਭਾਦਰੋਂ ਨੂੰ ਉਹਨਾਂ ਦਾ ਸੱਚਖੰਡ ਗਮਨਦੇਵ ਸੋਣਾ ਮਹਾਨ ਮਹਾਪੁਰਸ਼ਾਂ ਨੇ ਕੌਮ ਨੂੰ ਇੱਕ ਨਾਰਾ ਦਿੱਤਾ ਸੀ ਸਿਰ ਜਾਵੇ ਤਾਂ ਜਾਵੇ ਪਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ ਤੇ ਇਹਨਾਂ ਦਿਨਾਂ ਦੇ ਵਿੱਚ ਪਿਛਲੇ ਦਿਨੀ ਉਹ ਦਿਹਾੜਾ ਨੰਘ ਕੇ ਗਿਆ ਮਹਾਪੁਰਸ਼ਾਂ ਦਾ ਐਕਸੀਡੈਂਟ ਹੋ ਗਿਆ ਡਾਕਟਰਾਂ ਨੇ ਕਿਹਾ ਕਿ ਮਹਾਪੁਰਸ਼ਾ ਤੁਹਾਡੀ ਜਾਨ ਬਚਾਈ ਜਾ ਸਕਦੀ ਹੈ ਪਰ ਤੁਹਾਡੀ ਛਾਤੀ ਦਾ ਆਪਰੇਸ਼ਨ ਕਰਨ ਲਈ ਉੱਥੋਂ ਰੋਮ ਸਾਫ਼ ਕਰਨੇ ਪੈਣਗੇ ਮਹਾਪੁਰਸ਼ਾ ਨੇ ਕਿਹਾ ਮੈਂ ਗੁਰੂ ਦੀ ਹਾਜ਼ਰੀ ਵਿੱਚ ਰੋਜ਼ ਕੌਮ ਦੇ ਨਾਲ ਵਾਅਦਾ ਕੀਤਾ ਸਿਰ ਜਾਵੇ ਤਾਂ ਜਾਵੇ ਅੱਜ ਚੰਦ ਹਫ਼ਤਿਆਂ ਦੀ ਚੰਦ ਸਾਲਾਂ ਦੀ ਜ਼ਿੰਦਗੀ ਕਰਕੇ ਮੈਂ ਗੁਰੂ ਦੀ ਸੁੱਖੀ ਤੋਂ ਮੁਨਕਰ ਹੋ ਜਾਵਾਂ ਅਜਿਹਾ ਮੇਰਾ ਕੀਤੇ ਵਿੱਚ ਨਹੀਂ ਹੈ ਵਾਰੀ ਆਈ ਵਾਰੀ ਆਈ ਮੇਰੇ ਸਤਕਾਰਯੋਗ ਪਿਤਾ ਜੀ ਦੀ ਮਹਾਂਪੁਰ ਸਾਜਖੰਡ ਗਮਨ ਕਰ ਗਏ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਨੂੰ ਦਮਦਮੀ ਤਖਸਾਲ ਦਾ ਮੁਖੀ ਤੁਹਾਡੇ ਵਰਗੇ ਸਿੱਖ ਸੰਗਤਾਂ ਨੇ ਸਹਿਰਦ ਸਿਰ ਜੋੜ ਕੇ ਫੈਸਲਾ ਕੀਤਾ ਉਸ ਸਮੇਂ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਮੇਰੇ ਪਿਤਾ ਦੀ ਬਾਹ ਫੜ ਕੇ ਕਿਹਾ ਸੀ ਭਾਈ ਅਮਰੀਕ ਸਿੰਘ ਜੀ ਤੁਹਾਡੀ ਸਾਨੂੰ ਲੋੜ ਹੈ ਜੇ ਮੋਢੇ ਨਾਲ ਮੋਢਾ ਲਾ ਕੇ ਚੱਲੋਗੇ ਤਾਂ ਇਹ ਸੇਵਾ ਸੰਭਾਲ ਹੋ ਸਕਦੀ ਹੈ ਵਾਅਦਾ ਕੀਤਾ ਸੀ ਉਹਨਾਂ ਨੇ ਦਿਨ ਰਾਤ ਨਿਭੰਦਾ ਔਰ ਇਹ ਰਿਕਾਰਡਿੰਗ ਹੈ ਉਹਨਾਂ ਦੀ ਪਹਿਲੇ ਲੈਕਚਰ ਦੇ ਵਿੱਚ ਕਿਹਾ ਸੰਤ ਜੀ ਜੇ ਲੋੜ ਪਈ ਤਾਂ ਪੰਥ ਦੇ ਇਸ ਜਗਦੇ ਹੋਏ ਦੀਵੇ ਨੂੰ ਜਗਦਾ ਰੱਖਣ ਲਈ ਆਪਣਾ ਤੇਲ ਦੀ ਥਾਂ ਤੇ ਖੂਨ ਵੀ ਪਾ ਕੇ ਇਸ ਨੂੰ ਜਗਦਾ ਰੱਖਾਂਗਾ ਐਸਾ ਵਾਅਦਾ ਕੀਤਾ ਸੀ ਉਹਨਾਂ ਨੇ ਤੇ ਸਾਧ ਸੰਗਤ ਜੀ ਉਹੀ ਰਗਾਂ ਵਿੱਚ ਦੌੜਦਾ ਖੂਨ ਜਦੋਂ ਹੁਕਮਨਾਮਾ ਹੋਇਆ ਤੇ ਗੁਰੂ ਦੀ ਹਜ਼ੂਰੀ ਦੇ ਵਿੱਚ ਅਸੀਂ ਪੰਜਾਂ ਨੇ ਸਮੇਤ ਮੇਰੇ ਮੈਂ ਵਾਰ-ਵਾਰ ਗੁਰੂ ਦੀ ਹਜ਼ੂਰੀ ਵਿੱਚ ਇਹ ਬੇਨਤੀ ਕੀਤੀ ਇਹ ਗੱਲ ਕੀਤੀ ਸਾਧ ਸੰਗਤ ਜੀ ਸਾਨੂੰ ਕਿਸੇ ਅਹੁਦੇ ਦੀ ਲੋੜ ਨਹੀਂ ਸਾਨੂੰ ਕਿਸੇ ਅਹੁਦੇ ਦਾ ਲਾਲਚ ਨਹੀਂ ਇਹ ਪੰਥ ਵੱਸਦਾ ਰਹੇ ਇਹ ਪੰਥ ਦਾ ਦੀਵਾ ਜਗਦਾ ਰਹੇ ਇਹ ਅਹੁਦੇ ਆਉਂਦੇ ਜਾਂਦੇ ਰਹਿਣੇ ਨੇ ਅੱਜ ਸਾਨੂੰ ਉਹਨਾਂ ਸਿਧਾਂਤਾਂ ਤੇ ਦ੍ਰਿੜਤਾ ਦੇ ਨਾਲ ਪਹਿਰਾ ਦੇਣ ਦੀ ਲੋੜ ਹੈ ਅੱਜ ਉਸ ਵਿਰਾਸਤ ਦੀ ਤੀਜੀ ਪੀੜੀ ਨੂੰ ਜੋ ਸਨਮਾਨ ਦੇ ਕੇ ਤੁਸਾਂ ਨੇ ਨਵਾਜਿਆ ਜੋ ਇਤਨਾ ਪਿਆਰ ਤੇ ਸਤਿਕਾਰ ਪਿਛਲੇ ਦਿਨਾਂ ਵਿੱਚ ਸੰਗਤ ਨੇ ਦਿੱਤਾ ਉਹਦੇ ਲਈ ਮੈਂ ਤੁਹਾਡੀਆਂ ਤਹਿ ਦਿਲ ਤੋਂ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਤੇ ਮੇਰਾ ਸੁੱਚਾ ਪਰਿਵਾਰ ਜਿੱਥੇ ਰਿਣੀ ਆ ਕੋਟਾਨ ਕੋਟ ਸ਼ੁਕਰਾਨਾ ਵੀ ਕਰਦੀ ਆ ਆਪਣੀ ਪੰਜ ਮੈਂਬਰੀ ਭਰਤੀ ਕਮੇਟੀ ਦੇ ਮੈਂਬਰ ਸਾਹਿਬਾਨਾਂ ਦਾ ਸਮੂਹ ਡੈਲੀਗੇਟ ਸਾਹਿਬਾਨ ਦਾ ਸਮੁੱਚੇ ਸੰਤ ਸਮਾਜ ਦਾ ਜਿਨ੍ਹਾਂ ਨੇ ਇੰਨਾ ਪਿਆਰ ਸਤਿਕਾਰ ਦੇ ਕੇ ਮੇਰੇ ਵਰਗੀ ਨਾਚੀਜ਼ ਦੀ ਝੋਲੀ ਵਿੱਚ ਪੰਥਕ ਏਕਤਾ ਦੀ ਇਹ ਬੜੀ ਵੱਡੀ ਜ਼ਿੰਮੇਵਾਰੀ ਸੇਵਾ ਪਾਈ ਆ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦੀ ਆ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਿਨ੍ਹਾਂ ਨੇ ਪਿਛਲੇ ਦਿਨੀ ਪਿਆਰ ਤੇ ਸਤਕਾਰ ਦੀ ਭਾਵਨਾ ਨੂੰ ਖੁੱਲੇ ਰੂਪ ਦੇ ਵਿੱਚ ਪਰਿਵਾਰਕ ਤੌਰ ਦੇ ਉੱਤੇ ਸਪਸ਼ਟ ਕਰਕੇ ਮੈਨੂੰ ਨਿਮਾਣੀ ਨੂੰ ਮਾਣ ਬਖਸ਼ਿਆ ਇਹਦੇ ਲਈ ਮੈਂ ਸਿੱਖ ਪੰਥ ਦੀ ਹਮੇਸ਼ਾ ਰਿਣੀ ਵੀ ਰਹਾਂਗੀ ਜੇਕਰ ਔਰ ਕਾਲ사 ਜੀ ਜੇਕਰ ਸੇਖ ਨੇ ਰਾਜ ਜਾਂ ਸਿਆਸਤ ਵੀ ਕਰਨੀ ਹੈ ਤਾਂ ਉੱਚੀਆਂ ਸੁੱਚੀਆਂ ਕਦਰਾਂ ਕੀਮਤਾਂ ਦੀ ਰਾਖੀ ਵੀ ਸਾਡਾ ਫਰਜ਼ ਹੈ ਅਜਿਹੇ ਰਾਜ ਅਜਿਹੀਆਂ ਪਦਵੀਆਂ ਅਜਿਹੇ ਅਹੁਦੇ ਅਜਿਹੀਆਂ ਪ੍ਰਧਾਨਗੀਆਂ ਜੋ ਪੰਥ ਨੂੰ ਕਮਜ਼ੋਰ ਕਰਨ ਜਿਸ ਵਿੱਚ ਨਿੱਜਤਾ ਪ੍ਰਮੁੱਖ ਹੋਵੇ ਤੇ ਜਿਸ ਵਿੱਚ ਆਪਾ ਉਭਾਰਨ ਦੀ ਸ਼ਬੀ ਹੋਵੇ ਖਾਲਸਾ ਪੰਥ ਨੂੰ ਕਦਾਚਿਤ ਮਨਜ਼ੂਰ ਨਹੀਂ ਸ੍ਰੀ ਅਕਾਲ ਤਖਤ ਸਾਬ ਤੋਂ अनेका ਸਿਆਸੀ ਦਲ ਰੁਤਬੇ ਵਾਰੇ ਜਾ ਸਕਦੇ ਹਨ ਪਰੰਤੂ ਸਿਆਸੀ ਲਾਭ ਲਈ ਸਿਰਿਆ ਕਾਲ ਤੱਕ ਸਾਭ ਦੇ ਸਿਧਾਂਤ ਅਤੇ ਪਰੰਪਰਾਵਾਂ ਦੀ ਅਣਦੇਖੀ ਕਦੇ ਵੀ ਖਾਲਸਾ ਪੰਥ ਬਰਦਾਸ਼ਤ ਨਹੀਂ ਕਰੇਗਾ ਇਹ ਸਮਝਣ ਅਤੇ ਸੋਚਣ ਦੀ ਲੋੜ ਹੈ ਤਿੰਨ ਕੋ ਕਿਆ ਉਪਦੇਸ਼ੀ ਹੈ ਜਨ ਗੁਰ ਨਾਨਕ ਦੇਵ ਆਉਣ ਵਾਲੇ ਪ੍ਰਧਾਨ ਨੂੰ ਅਸੀਂ ਕੀ ਮਾਰਗਦਰਸ਼ਕ ਕਰ ਸਕਦੇ ਹਾਂ ਆਸ ਤੇ ਉਮੀਦ ਕਰਦੇ ਹਾਂ ਕਿ ਜਿਸ ਭਰੋਸੇਯੋਗਤਾ ਨੂੰ ਬਰਕਰਾਰ ਰੱਖਣ ਲਈ ਜਿਹੜਾ ਭਰੋਸਾ ਕਰਕੇ ਕੌਮ ਨੇ ਆਉਣ ਵਾਲੇ ਪ੍ਰਧਾਨ ਦੇ ਸਿਰ ਤੇ ਕਾਲੀ ਦਲ ਦਾ ਇਹ ਤਾਜ ਸਜਾਇਆ ਗੁਰੂ ਸਾਹਿਬ ਕਿਰਪਾ ਕਰਨ ਉਹਨਾਂ ਨੂੰ ਅਡੇਜ ਤੇ ਅਡੋਲ ਰੱਖਣ ਸਮੁੱਚੀ ਕੌਮ ਹੋਣਾ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੇ ਪਰਛਾਵਾਂ ਬਣ ਕੇ ਵੀ ਤੁਰੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਐਸਾ ਪਲੇਟਫਾਰਮ ਸਿਰਜਿਆ ਜਾਵੇ ਜਿੱਥੇ ਸਮੁੱਚਾ ਸਿੱਖ ਪੰਥ ਉਸ ਪਲੇਟਫਾਰਮ ਤੇ ਆ ਕੇ ਕਿਸੇ ਦਿਨ ਇਕੱਠਾ ਹੋ ਸਕੇ ਸੋ ਖਾਲਸਾ ਜੀ ਇਹ ਜੋ ਸੇਵਾ ਤੁਸੀਂ ਨੇ ਮੈਨੂੰ ਬਖਸ਼ਿਸ਼ ਕੀਤੀ ਹੈ ਪੰਥਕ ਤਾਲਮੇਲ ਸੰਗਠਨ ਜਾਂ ਪੰਥਕ ਇਕਤਾ ਸੰਗਠਨ ਜਿਹੜਾ ਵੀ ਤੁਸੀਂ ਨੇ ਸਮੂੱਚੇ ਰੂਪ ਵਿੱਚ ਪ੍ਰਵਾਨਗੀ ਦਿੱਤੀ ਹੈ ਮੈਂ ਬੇਨਤੀ ਕਰਨੀ ਚਾਹਨੀ ਹੈ ਕਿ ਮੇਰੀ ਕਲੀ ਦੇ ਵਸਦਾ ਇਹ ਗੱਲ ਨਹੀਂ ਹੈ ਸਮੂੱਚੇ ਪੰਥ ਦੀਆਂ ਭਾਵਨਾਵਾਂ ਭਾਵੇਂ ਤੁਹਾਡੀਆਂ ਆਸ਼ੀਰਵਾਦ ਰੂਪ ਵਿੱਚ ਮੇਰੇ ਨਾਲ ਹਨ ਮੈਂ ਬੇਨਤੀ ਕਰਾਂਗੀ ਕਿ ਹੁਕਮਨਾਮੇ ਦੇ ਦੋ ਪਾਰਟ ਸਨ ਜਿਹੜਾ 2 ਦਸੰਬਰ 2024 ਦੀ ਫਸੀਲ ਤੋਂ ਹੋਇਆ ਸੀ ਪਹਿਲਾ ਭਾਗ ਵਿੱਚ ਆਪੋ ਆਪਣੇ ਚੁੱਲ੍ਹੇ ਸਿਮੇਟ ਕੇ ਔਰ ਸਾਨੂੰ ਹੁਕਮ ਲੱਗਾ ਸੀ ਕਿ ਤੁਸੀਂ ਨੇ ਵਿਧੀ ਵਿਧਾਨ ਅਨੁਸਾਰ ਪਰਤੀ ਕਰਕੇ ਡੈਲੀਗੇਟ ਚੁਣ ਕੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੌਮ ਨੂੰ ਬਣਾਉਣਾ ਹੈ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਬੜੇ ਇਤਰਾਵਾਂ ਚੜਾਵਾਂ ਤੋਂ ਬਾਅਦ ਬੜੇ ਹਮਲੇ ਹੋਏ ਸ਼ਬਦੀ ਹਮਲੇ ਹੋਏ ਮਾਨਸਿਕ ਦਬਾਅ ਵੀ ਪਏ ਪਰ ਗੁਰੂ ਸਾਹਿਬ ਜੀ ਨੇ ਆਪਣੀ ਮਿਹਰ ਭਰਿਆ ਹੱਥ ਸਿਰ ਤੇ ਰੱਖ ਕੇ ਸਾਡੀ ਭਰਤੀ ਕਮੇਟੀ ਤੋਂ ਇਹ ਕਾਰਜ ਅੱਜ ਸੰਪੂਰਨ ਕਰਵਾ ਲਿਆ ਹੈ ਇਸ ਤੇ ਲਈ ਅਸੀਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਕੋਟਾਨ ਕੋਟ ਰੋਮ ਰੋਮ ਕਰਕੇ ਰਣੀ ਔਰਤਨਵਾਦੀ ਰਹਾਂਗੇ ਇਹ ਕਾਰਜ ਮੁਕੰਮਲ ਹੋਇਆ ਦੂਸਰਾ ਭਾਗ ਸਾਧ ਸੰਗਤ ਜੀ ਉਸ ਹੁਕਮਨਾਮੇ ਦੇ ਵਿੱਚ ਬੜਾ ਸਪਸ਼ਟ ਲਿਖਿਆ ਸੀ ਕਿ ਸਮੁੱਚੇ ਸਿੱਖ ਪੰਥ ਨੂੰ ਇਕਜੁੱਟ ਕਰਨ ਲਈ ਜੋ ਯਤਨ ਅਰੰਭੇ ਜਾਣ ਅਤੇ ਇੱਕ ਸਾਂਝਾ ਪਲੇਟਫਾਰਮ ਤਿਆਰ ਕੀਤਾ ਜਾਵੇ ਮੈਂ ਬੇਨਤੀ ਕਰਦੀ ਆ ਕਿ ਪਹਿਲਾ ਪੜਾ ਜਿਹੜਾ ਪੂਰਾ ਹੋਇਆ ਉਹ ਸਾਥੀ ਪਰਤੀ ਕਮੇਟੀ ਦੇ ਸਹਿਯੋਗ ਦੇ ਨਾਲ ਕੀਤਾ ਇਹਦੇ ਵਿੱਚ ਮੇਰਾ ਕੱਲੀ ਦਾ ਕੋਈ ਯੋਗਦਾਨ ਨਹੀਂ ਇਹ ਸਾਡੇ ਸਾਰਿਆਂ ਦੇ ਆਪਸੀ ਸਹਿਚਾਰ ਆਪਸੀ ਭਾਵਨਾ ਸਤਕਾਰ ਤੇ ਇੱਕਜੁੱਟਤਾ ਦੇ ਨਾਲ ਸੰਪੂਰਨ ਹੋਇਆ ਤੇ ਮੈਂ ਬੇਨਤੀ ਕਰਾਂਗੀ ਇਹਨਾਂ ਪਰਤੀ ਕਮੇਟੀ ਨਾਲ ਮੇਰੇ ਸਾਥੀ ਮੈਂਬਰ ਸਭਾਨਾ ਨੂੰ ਕਿ ਇਸ ਸੰਗਠਨ ਵਿੱਚ ਵੀ ਇਹ ਜੋ ਬਣਾਇਆ ਗਿਆ ਤਾਲਮਿਲ ਪੰਥਕ ਕਾਉਂਸਲ ਬਣਾਈ ਗਈ ਹੈ ਇਹਦੇ ਵਿੱਚ ਵੀ ਪਹਿਲਾਂ ਵਾਂ ਮੋਢੇ ਨਾਲ ਮੋਢਾ ਲਾ ਕੇ ਚੱਲਣ ਤਾਂ ਕਿ ਜਿਹੜੀ ਵੱਡੀ ਜ਼ਿੰਮੇਵਾਰੀ ਕੌਮ ਨੇ ਸੌਂਪੀ ਐ ਇਹ ਅਸੀਂ ਇਕਜੁੱਟ ਹੋ ਕੇ ਇਕ ਮਤ ਹੋ ਕੇ ਗੁਰੂ ਦੀ ਪੈ ਭਾਵਨੀ ਵਿੱਚ ਰਹਿ ਕੇ ਇਹ ਦੂਸਰਾ ਹਿੱਸਾ ਵੀ ਹੁਕਮਨਾਮਾ ਸਾਹਿਬ ਦਾ ਪੂਰਤੀ ਕਰਨ ਦੇ ਵਿੱਚ ਆਪਣਾ ਯੋਗਦਾਨ ਪਾ ਸਕੀਏ ਸੋ ਸਾਡਾ ਅੱਜ ਦਾ ਨਿਸ਼ਾਨਾ ਜਿੱਥੇ ਪੁਨਰ ਸੁਰਜੀਤੀ ਹੈ ਉਸ ਤੋਂ ਉੱਪਰ ਸੰਸਥਾਗਤ ਤੌਰ ਤੇ ਸਿਧਾਂਤਕ ਪੁਨਰ ਸੁਰਜੀਤੀ ਔਰ ਪੰਥਕ ਇਕਤਾ ਵੀ ਹੈ ਅਖੀਰ ਦੇ ਵਿੱਚ ਮੈਂ ਸਮੁੱਚੀ ਸਿੱਖ ਸੰਗਤ ਦਾ ਇੱਕ ਵਾਰ ਫਿਰ ਤੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹੋਈ ਕੁਝ ਧਾਰਮਿਕ ਜੰਡਿਆਂ ਤੇ ਮਤੇ ਪੜਾਂਗੀ ਉਹਨਾਂ ਮਤਿਆਂ ਨੂੰ ਸਮੁੱਚੀ ਸਿੱਖ ਕੌਮ ਨੇ ਜਕਾਰਿਆਂ ਦੇ ਰੂਪ ਵਿੱਚ ਪ੍ਰਵਾਨਗੀ ਦੇ ਕੇ ਨਿਹਾਲ ਕਰਨਾ ਜੀ ਸੋ ਪਹਿਲੇ ਨੰਬਰ ਤੇ ਮਤਾ ਆ ਰਹੇ 350 ਸਾਲਾ ਦਿਹਾੜਾ ਜੋ ਗੁਰੂ ਨਾਨਕ ਗੁਰੂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਔਰ ਉਹਨਾਂ ਦੇ ਨਾਲ ਸ਼ਹੀਦ ਹੋਏ ਗੁਰਸਿੱਖ ਮਹਾਪੁਰਸ਼ਾਂ ਦੇ ਜੋ 350 ਸਾਲਾਂ ਸ਼ਹੀਦੀ ਪਰਵਾਰਿਆ ਉਸ ਨੂੰ ਸਮਰਪਿਤ ਸ਼੍ਰੋਮਣੀ ਅਕਾਲੀ ਦਲ ਦੇ ਸਮੁੱਚੇ ਕਾਰਕੁਨ ਸਮੁੱਚੇ ਸੇਵਾਦਾਰ ਸਿੱਖ ਸੰਗਤ ਮਾਈ ਭਾਈ ਦੇ ਸਹਿਯੋਗ ਦੇ ਨਾਲ ਜ਼ਿਲ੍ਹਾ ਲੈਵਲ ਤੇ ਧਾਰਮਿਕ ਪ੍ਰੋਗਰਾਮ ਕਰਕੇ ਘਰ-ਘਰ ਦੇ ਵਿੱਚ ਗੁਰੂ ਸਾਹਿਬ ਜੀ ਦਾ ਉਪਦੇਸ਼ ਪੰਚਾਉਣ ਦੇ ਉਪਰਾਲੇ ਕਰਦੇ ਰਹਿਣਗੇ ਮਤਾ ਨੰਬਰ 2 ਸ਼੍ਰोमਣੀ ਅਕਾਲੀ ਦਲ ਦੀ ਇਹ ਕਦਰ ਤੇ ਮਹਿਸੂਸ ਕਰਦੀ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਪ੍ਰਸ਼ਟ ਕਰਨ ਗੁੰਮਰਾਹ ਕਰਨ ਕੁਰਾਹੇਪੌਨ ਅਤੇ ਆਧੁਨਿਕਤਾ ਦੇ ਨਾਂ ਤੇ ਪਤਿਤ ਕਰਨ ਲਈ ਡਰੱਗਸ ਲੱਚਰਗੀਤ ਸੰਗੀਤ ਫਿਲਮਾਂ ਅਤੇ ਹੋਰ ਪ੍ਰਵਾਸ ਆਦਿ ਦੇ ਸਭਜ ਬਾਜ ਦਿਖਾਏ ਜਾਂਦੇ ਹਨ ਸ਼੍ਰोमਣੀ ਅਕਾਲੀ ਦਲ ਪੰਜਾਬ ਦੇ ਨੌਜਵਾਨਾਂ ਨੂੰ ਆਪਣੇ ਸਿੱਖ ਸੱਭਿਆਚਾਰ ਆਪਣੀ ਗੁਰਮੁਖੀ ਬੋਲੀ ਅਤੇ ਵਿਰਸੇ ਨਾਲ ਜੋੜਨ ਦੀ ਪ੍ਰਤੀਬੱਧਤਾ ਜ਼ਾਹਰ ਕਰਦਾ ਹੈ ਮਤਾ ਨੰਬਰ 10 ਸ੍ਰੀ ਸ਼ੋਮਨੀ ਕਾਲੀਦਾਲ ਦੇ ਡੈਲੀਗੇਟ ਦੀ 71 ਤਾ ਸ੍ਰੀ ਅਕਾਲ ਤਖਸਾਲ ਸਾਹਿਬ ਸ੍ਰੀ ਕੇਸਗੜ੍ਹ ਸਾਹਿਬ ਅਤੇ ਤੱਕ ਸ੍ਰੀ ਦਮਦਮਾ ਸਾਹਿਬ ਦੇ ਸਿੰਘ ਸਾਹਿਬਾਨਾਂ ਦੀਆਂ ਨਿਯੁਕਤੀਆਂ ਯੋਗਦਾਨ ਕਾਰਜ ਖੇਤਰ ਮਾਨ ਸਨਮਾਨ ਸੇਵਾ ਮੁਕਤੀ ਅਤੇ ਸੇਵਾ ਮੁਕਤੀ ਤੋਂ ਪ੍ਰੰਤ ਯੋਗ ਸਹੂਲਤਾਵਾਂ ਦੇਣ ਸੰਬੰਧੀ ਇੱਕ ਉੱਚ ਪੱਧਰੀ ਅਕਾਲ ਕਮੇਟੀ ਗਠਿਤ ਕਰੇਗਾ ਤਾਂ ਜੋ ਕੋਈ ਵੀ ਇੱਕ ਵਿਅਕਤੀ ਇੱਕ ਪਰਿਵਾਰ ਜਾਇਕ ਪਾਰਟੀ ਸਿੱਖ ਪੰਥ ਦੀਆਂ ਸਭ ਤੋਂ ਉੱਚ ਸਰਮੌਰ ਤੇ ਸਨਮਾਨਤ ਪਦਵਦੀਆਂ ਪਦਵੀਆਂ ਦੀ ਨਿਯੁਕਤੀਆਂ ਤੇ ਕਾਬਜ ਨਾ ਹੋ ਸਕਣ 1920 ਵਿੱਚ ਅਤੇ ਉਸ ਤੋਂ ਬਾਅਦ ਲੰਮੇ ਸਮੇਂ ਤੋਂ ਸਿੱਖ ਕੌਮ ਵਿੱਚ ਚੱਲ ਰਹੇ ਸੰਘਰਸ਼ ਅਤੇ ਮੋਰਚਿਆਂ ਵਿੱਚ ਸਿੱਖ ਧਰਮ ਦੇ ਧਾਰਮਿਕ ਸਥਾਨਾ ਵਿਰਸੇ ਅਤੇ ਸੱਭਿਆਚਾਰ ਨੂੰ ਸੁਰੱਖਤ ਕਰਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ ਅਤੇ ਇਹਨਾਂ ਨਿਸ਼ਾਨਿਆਂ ਦੀ ਪੂਰਤੀ ਵਾਸਤੇ ਸ਼੍ਰੋਮਣੀ ਅਕਾਲੀ ਦਲ ਦਾ ਜਨਮ ਹੋਇਆ ਪਿਛਲੀ ਸਦੀ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਉਤਰਾਚੜਾ ਦੇਖੇ ਅਤੇ ਸਿੱਖ ਧਾਰਮਿਕ ਸਥਾਨਾਂ ਦੀ ਸਾਮ ਸੰਭਾਲ ਅਤੇ ਪ੍ਰਬੰਧਨ ਲਈ ਅਹਿਮ ਕਾਰਜ ਵੀ ਪਾਵੇਂ ਕੀਤੇ ਪਰ ਸਮੇਂ ਨਾਲ ਗੁਰਦੁਆਰਿਆਂ ਦੇ ਪ੍ਰਬੰਧ ਵਾਸਤੇ ਵਿਆਪਕ ਸੁਧਾਰਾਂ ਦੀ ਲੋੜ ਮਹਿਸੂਸ ਕੀਤੀ ਜਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀਆਂ ਧਾਰਮਿਕ ਸੰਸਥਾਵਾਂ ਦੇ ਪ੍ਰਬੰਧ ਨੂੰ ਹੋਰ ਉੱਚਾ ਸੁੱਚਾ ਅਤੇ ਉਹਦੇ ਵਿੱਚੋਂ ਰਾਜ ਸੀ ਦਬਾਅ ਨੂੰ ਮੁਰਫੀ ਕਰਾਉਣ ਲਈ ਹਰ ਸੰਭਵ ਯੋਗਦਾਨ ਪਾਵੇਗਾ ਬੰਦੀ ਸਿੰਘਾਂ ਦੀ ਰਿਹਾਈ ਲਈ ਪੰਥ ਵੱਲੋਂ ਠੋਸ ਉਪਰਾਲੇ ਕੀਤੇ ਜਾਣਗੇ ਅਤੇ ਇਸ ਬੰਦੀ ਸਿੰਘਾਂ ਦੀ ਰਿਹਾਈ ਲਈ ਜੋ ਦਸਕਤੀ ਫਾਰਮ ਲੱਖਾਂ ਦੀ ਗਿਣਤੀ ਵਿੱਚ ਸਿੱਖ ਸੰਗਤ ਵੱਲੋਂ ਕੀਤੇ ਗਏ ਸਨ ਉਹਨਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਕੇ ਹੋਏ ਸ਼ਾਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਮੰਗ ਮੰਗ ਕਰਕੇ ਰਾਸ਼ਟਰਪਤੀ ਜੀ ਤੱਕ ਪਹੁੰਚਣ ਲਈ ਹਰੇਕ ਯਤਨ ਕੀਤੇ ਜਾਣਗੇ। ਸੋअंत ਵਿੱਚ ਮੈਂ ਇੱਕ ਵਾਰ ਫਿਰ ਤੋਂ ਜਿੱਥੇ ਆਪਣੇ ਸਾਥੀ ਭਰਤੀ ਕਮੇਟੀ ਦੇ ਮੈਂਬਰ ਸਹਿਮਾਨਾਂ ਦੀ ਤਹਿ ਦਿਲ ਤੋਂ ਧੰਨਵਾਦੀ ਹਾਂ ਔਰ ਆਸ ਤੇ ਉਮੀਦ ਵੀ ਰੱਖਦੀ ਹਾਂ ਅੱਜ ਦਾ ਸ਼ਰਮਨੀ ਕਾਲੀ ਦਲ ਦਾ ਡੈਲੀਗੇਟ اجلاس ਇਹ ਵੀ ਮੰਗ ਕਰਦਾ ਹੈ ਕਿ ਸ਼ਰਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜੋ ਪਿਛਲੇ ਕਾਫੀ ਸਮੇਂ ਤੋਂ ਪੈਂਡਿੰਗ ਹਨ ਉਹਨਾਂ ਨੂੰ ਕਰਵਾਉਣ ਲਈ ਹਰ ਤਰ੍ਹਾਂ ਦਾ ਕੇਂਦਰ ਦੇ ਉੱਪਰ ਦਬਾਅ ਪਾਏਗਾ ਕਰਤਾਰਪੁਰ ਦਲੰਗਾ ਜੋ ਪਿਛਲੇ ਕੁਝ ਸਮੇਂ ਤੋਂ ਸਰਕਾਰਾਂ ਨੇ ਬੰਦ ਕੀਤਾ ਹੈ ਅੱਜ ਦਾ ਇਹ ਡੈਲੀਗੇਟ اجلاس ਅੱਜ ਦਾ ਇਹ ਡੈਲੀਗੇਟ اجلاس ਕਰਤਾਰਪੁਰ ਦੇ ਦਰਸ਼ਨ ਦਿਦਾਰ ਵਾਸਤੇ ਉਹ ਗੁਰਧਾਮ ਜਿੰਨਾ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ ਖਾਲਸਾ ਰੋਜ਼ ਅਰਦਾਸ ਕਰਦਾ ਉਹਨਾਂ ਨੂੰ ਖੜਵਾਉਣ ਲਈ ਪਰਜੋਰ ਯਤਨ ਕਰਦਾ ਰਹੇਗਾ ਦੋ ਸਰਕਾਰਾਂ ਬਣਾਈਆਂ ਉਹਨਾਂ ਨੇ ਝੁੰਡਾਂ ਦਾ ਸਭ ਨੇ ਪਾਉਣੇ ਓਮਤੇ ਓਮਤੇ ਪਾਉਣੇ ਆ ਓਮਤੇ ਪਾਉਣੇ ਸੋ ਮੈਂ ਇਤਨੀਆਂ ਕ ਬੇਨਤੀਆਂ ਕਰਦੀ ਹੋਈ ਅਗਲੇ ਪ੍ਰੋਗਰਾਮ ਵਾਸਤੇ ਮੰਚ ਸੰਚਾਲਕ ਸਰਦਾਰ ਇਕਬਾਲ ਸਿੰਘ ਜੀ ਚੁੰਦਾ ਨੂੰ ਮੰਚ ਤੇ ਆਉਣ ਲਈ ਕਹਿੰਦੀ ਹੋਈ ਸਮੁੱਚੇ ਪੰਥ ਦੀ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਵੀ ਹਾਂ ਔਰ ਪਿਛਲੇ ਦਿਨੀ ਪੰਥ ਦੀਆਂ ਸੇਵਾਵਾਂ ਨਿਭਾਉਂਦੇ ਕੋਈ ਬਾਦਖਾਟ ਸੇਵਾ ਦੇ ਵਿੱਚ ਉੱਚ-ਨੀਚ ਕੋਈ ਕਮੀ ਪੇਸ਼ੀ ਰਹਿ ਗਈ ਹੈ ਉਸ ਨੂੰ ਮਾਫੀ ਵੀ ਬਖਸ਼ਿਸ਼ ਕਰਨੀ ਤੇ ਇਸੇ ਤਰ੍ਹਾਂ ਆਪਣੀ ਇਸ ਭੈਣ ਦੇ ਆਪਣੀ ਇਸ ਬੇਟੀ ਦੇ ਸਿਰ ਤੇ ਆਪਣਾ ਪਿਆਰ ਤੇ ਸਤਕਾਰ ਪਰਿਆ ਹੱਥ ਬਣਾਈ ਰੱਖਣਾ ਹੋਈਆ ਭੁੱਲਾਂ ਚੁੱਕਾਂ ਦੀ ਖਿਮਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ